ਮੈਨੂੰ ਤਕਰੀਬਨ 2.5 ਮਹੀਨੇ ਹੋ ਗਏ ਯਾਤਰਾ ਕਰਦੇ ਪੰਜਾਬ ਦੇ ਤਕਰੀਬਨ ਮੈਂ 85 ਹਲਕਿਆਂ 'ਚ ਮੈਂ ਜਾ ਕੇ ਆਇਆ ਦੋ ਤਿੰਨ ਗੱਲਾਂ ਜਿਹੜੀਆਂ ਸਪਸ਼ਟ ਪੰਜਾਬ 'ਚ ਮੈਂ ਦੇਖੀਆਂ ਇੱਕ ਲੋਕੀ ਠੱਗੇ ਮਹਿਸੂਸ ਕਰ ਰਹੇ ਐ ਝਾੜੂ ਤੋਂ ਨਫ਼ਰਤ ਕਰਨ ਲੱਗੇ ਝਾੜੂ ਤੇ ਉਹਨਾਂ ਦੀ ਲੀਡਰਸ਼ਿਪ ਨੂੰ ਜੁਨੋਨਮਸ ਹੈ ਕਿ ਆ ਸ਼ਰਾਬੀ ਹੈ ਆ ਤਾਂ ਸਾਡੋ ਗਲਤੀ ਹੋ ਗਈ ਹੁਣ ਪਾਣਾ ਮੰਨ ਕੇ ਸਾਨੂੰ 2 ਸਾਲ ਤਪਾਉਣੇ ਪੈਣੇ ਆ ਸੋ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਕਾਲੀ ਦਲ ਨੂੰ ਹੀ ਤਕੜਾ ਕਰਨਾ ਪੈਣਾ ਆ ਇੱਕ ਜਨਰਲ ਫੀਲਿੰਗ ਪੂਰੇ ਪੰਜਾਬ 'ਚ ਹੋ ਗਈ ਤੁਸੀਂ ਹਿਸਟੋਰਿਕ ਰਿਜ਼ਲਟ ਦੇਖੋਗੇ ਐਕਤੀ ਹਿਸਟਰੀ ਦੇ ਨਾਲ ਜਿਹੜਾ ਪੰਜਾਬ ਦਾ ਦੇਸ਼ ਦਾ ਸਨੇਰੋ ਲੱਗ ਰਿਹਾ ਇੱਕ ਤਾਂ ਮੈਂ ਕਲੀਅਰ ਕੱਟ ਦੇਖ ਰਿਹਾ ਹੈ ਕਿ ਬੀਜੇਪੀ ਦੀ ਸਰਕਾਰ ਨਹੀਂ ਬੰਦ ਲੱਸੀਆਂ ਹੋਆਂ ਯਾਰ ਇੱਕ ਜਿਹੜਾ ਮੈਸੇਜ ਕਲੀਅਰ ਜੋ ਜਿੱਥੇ ਨਾਰਥ ਇੰਡੀਆ ਜਿੱਥੇ ਉਹਨਾਂ ਦਾ ਗੱਡ ਸੀ ਸਾਊਥ ਇੰਡੀਆ ਤੇ ਇਨੀਵੇਂ ਉਹਨਾਂ ਦਾ ਕੋਈ ਕਹਿ ਨਹੀਂ ਜੋ ਜਿੱਥੇ ਉਹਨਾਂ ਦਾ ਗੱਡ ਸੀ ਮਹਾਰਾਸ਼ਟਰਾ ਚ ਕੰਪਲੀਟਲੀ ਕ੍ਰੈਸ਼ ਵਾਈਟ ਆਫ ਅੱਜ ਅੱਜ ਬਠਿੰਡੇ ਤੋਂ ਉਹ ਬਾਅਦ ਸਿਮਰਨ ਕੌਰ ਬਾਦਲ ਸ਼ਰੋਮਣੀ ਕੰਮਦਲ ਦੇ ਕੈਂਡੀਡੇਟ ਬਜਾ ਰਹੇ ਕਾਗਜ਼ਾਤਾਂ ਮੈਨੂੰ ਤਕਰੀਬਨ 2.5 ਮਹੀਨੇ ਹੋ ਗਏ ਯਾਤਰਾ ਕਰਦੇ ਪੰਜਾਬ ਦੇ ਤਕਰੀਬਨ ਮੈਂ 85 ਹਲਕਿਆਂ 'ਚ ਮੈਂ ਜਾ ਕੇ ਆਇਆ ਤੇ ਬਾਕੀ ਜਗ੍ਹਾ ਤੇ ਅਸੀਂ ਰੈਲੀਆਂ ਥਰੂ ਕੰਮ ਕਰ ਰਹੇ ਹਾਂ ਦੋ ਤਿੰਨ ਗੱਲਾਂ ਜਿਹੜੀਆਂ ਸਪਸ਼ਟ ਪੰਜਾਬ 'ਚ ਮੈਂ ਦੇਖੀਆਂ ਇੱਕ ਲੋਕੀ ਠੱਗੇ ਮਹਿਸੂਸ ਕਰ ਰਹੇ ਐ ਝਾੜੂ ਤੋਂ ਐਂਡ ਨਫ਼ਰਤ ਕਰਨ ਲੱਗੇ ਝਾੜੂ ਤੇ ਉਹਨਾਂ ਦੀ ਲੀਡਰਸ਼ਿਪ ਨੂੰ ਦੂਜੀ ਗੱਲ ਮੈਂ ਦੇਖਿਆ ਲੋਕੀ ਕੰਸੀਡਰ ਵੀ ਨਹੀਂ ਕਰਦੇ ਪੰਜਾਬ 'ਚ ਕੋਈ ਚੀਫ ਮਿਨਿਸਟਰ ਹੈ ਕਿ ਨਹੀਂ ਉਮੀਦਾਂ ਹੀ ਛੱਡਦੀਆਂ ਭਗਵੰਤ ਮਾਨ ਯੂਨਾਨਮਸ ਹੈ ਕਿ ਆ ਸ਼ਰਾਬੀ ਹੈ ਆ ਤਾਂ ਸਾਡੋ ਗਲਤੀ ਹੋ ਗਈ ਹੁਣ ਪਾਣਾ ਮੰਨ ਕੇ ਸਾਨੂੰ 2 ਸਾਲ ਤਪਾਉਣੇ ਪੈਣੇ ਆ ਤੀਜੀ ਗੱਲ ਜਿਹੜੀ ਦੇਖੀ ਮੈਂ ਜਾਗੀਆਂ ਦੇ ਮਨਾਂ ਵਿੱਚ ਇੱਕ ਯੂਨਿਟੀ ਹੋ ਰਹੀ ਹੈ ਯੂਨਿਟੀ ਆ ਰਹੀ ਹੈ ਕਿ ਇੱਕੋ ਇੱਕ ਪੰਜਾਬ ਦੀ ਪਾਰਟੀ ਹੈ ਉਹ ਅਸ਼ਰੋਮ ਨਹੀਂ ਖਲ ਕਾਲੀ ਦਾ ਦੂਜੇ ਸਾਰੇ ਦਿੱਲੀ ਵਾਲੀਆਂ ਸਾਇਲੈਂਟ ਯਾਰ ਤੇ ਉਹਨਾਂ ਨੇ ਵੀ ਰਿਅਲਾਈਜ਼ ਕਰਨ ਲੱਗ ਗਿਆ ਕਿ ਕਮਿਟਮੈਂਟ ਲੈਵਲ ਜੋ ਕਾਲੀ ਦਲ ਦੀ ਆ ਪੰਜਾਬ ਲਈ ਕਿਸੇ ਹੋਰ ਪਾਰਟੀ ਦੀ ਨਹੀਂ ਹੈ ਸੋ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਕਾਲੀ ਦਲ ਨੂੰ ਹੀ ਤਕੜਾ ਕਰਨਾ ਪੈਣਾ ਆ ਇੱਕ ਜਨਰਲ ਫੀਲਿੰਗ ਪੂਰੇ ਪੰਜਾਬ ਚ ਹੋ ਗਈ ਤੁਸੀਂ ਹਿਸਟੋਰਿਕ ਰਿਜ਼ਲਟ ਦੇਖੋਗੇ ਇੱਕ ਹਿਸਟੋਰਿਕ ਰਿਜ਼ਲਟ ਕੱਲੇ ਲੜ ਰਹੇ ਆ ਪਹਿਲੀ ਵਾਰ ਕੱਲੇ ਲੜ ਰਹੇ ਆ ਐ ਤੁਸੀਂ ਦੇਖੋ ਕੱਲੇ ਸਾਰੇ ਧਰਮਾਂ ਦੇ ਲੋਕ ਅਕਾਲੀ ਦਲ ਨਾਲ ਜੁੜ ਗਿਆ ਕਿਉਂਕਿ ਕਾਲੀ ਦਲ ਦੀ ਜਿਹੜੀ ਸੋਚ ਹੈ ਉਹ ਯੂਨਿਟੀ ਦੀ ਸੋਚ ਹੈ ਸਰਬੱਤ ਦੇ ਭਲੇ ਦੀ ਸੋਚ ਹੈ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਸੋਚ ਹੈ ਸਾਰੇ ਨੂੰ ਇਕੱਠੇ ਲਿਆ ਕੇ ਪੰਜਾਬ ਨੂੰ ਤਰੱਕੀ ਕਰਾਉਣ ਵਾਲੀ ਸੋਚ ਹੈ ਸੋ ਆਹ ਜਿਹੜੀਆਂ ਚੀਜ਼ਾਂ ਆ ਜਨਰਲ ਮੈਂ ਪਿਛਲੇ 2.5 ਮਹੀਨਿਆਂ 'ਚ ਉਹ ਮੈਂ ਗੈਦਰ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਪੂਰੇ ਜੋਸ਼ 'ਚ ਤੁਸੀਂ ਦੇਖੋ ਇੰਨੀ ਗਰਮੀ ਚ ਰੋਡ ਸ਼ੋਅ ਵਿੱਚ ਸੂਟਰਾਂ ਤੇ ਮੋਟਰਸਾਈਕਲਾਂ ਤੇ ਟਰੈਕਟਰਾਂ ਤੇ ਹਿੱਸਾ ਲੈ ਰਿਹਾ ਹੁਣ ਇਹਦੇ ਬਾਅਦ ਮੈਂ ਸਮਾਣੇ ਜਾਣਾ ਹੈ 2:30 ਉੱਥੇ ਰੋਡ ਸ਼ੋਅ ਮੇਰਾ ਸ਼ੋਅ ਆਪਣਾ ਪੰਜਾਬ ਬਚਾਓ ਯਾਤਰਾ ਸ਼ੁਰੂ ਹੋਣੀ ਹੈ ਤੁਸੀਂ ਦੇਖੋਗੇ ਅੱਛਾ ਪਟੰਡਾ ਚ ਮੁਕਾਬਲਾ ਕਿੰਨਾ ਦੇ ਰਿਹਾ ਹਰ ਸੰਤ ਦਾ ਸੀ ਸੈਕਿੰਡ ਥਰਡ ਤੇ ਤਾਂ ਕਾਫੀ ਦੂਰ ਕਮ ਹੈ ਕਿੰਨੀ ਤੁਸੀਂ ਐਸਟੀਮੇਟ ਬਲੀਡ ਮੈਨੂੰ ਲੱਗਦਾ ਹੈ ਅਪਰੋਕਸੀਮੇਟਲੀ ਪਰ ਮਾ ਦਾ ਮੇਰ ਕਰਨ ਡੇਢ ਤੋਂ 2 ਤੋਂ 2 ਦੇ ਨੇੜੇ ਚੱਸਦਾ ਉਹ ਲੱਗਦਾ ਸਾਹਿਬ ਐਕਤੀ ਵੋਟਰਾਂ ਦੇ ਚਿਹਰੇ ਪੜ੍ਹਨੇ ਕਿੰਨੇ ਸੋਖੇ ਆ ਐਕਤੀ ਬੜੇ ਸੋਖੇ ਆ ਕਿਉਂਕਿ ਐਕਤੀ ਮੈਂ ਗੱਡੀ ਜਾਣਾ ਆਪਣੇ ਆਪ ਹੱਥ ਕੱਢ ਕੇ ਵੀਵ ਕਰਨਗੇ ਜਿੱਤੇ ਰੋਕ ਲਿਆ ਫੋਟੋ ਆ ਕੇ ਲੈਣਗੇ ਜਿਹੜਾ ਪਹਿਲੇ ਪਤਾ ਨਹੀਂ ਲੱਗਦਾ ਹੁੰਦਾ ਸੀ ਐਕਤੀ इमोਸ਼ਨਲੀ ਟੈਸਟ ਦੇਖੇ ਮੈਂ ਲੋਕੀ ਕਾਲੀ ਦਾ ਨਾ ਸਾਬਕਾ ਤੋਂ ਸਿਨੈਰੀਓ ਪੰਜਾਬ ਦਾ ਕੀ ਦੇਖੋ ਜਿਹੜਾ ਪੰਜਾਬ ਦਾ ਦੇਸ਼ ਦਾ ਸਿਨੈਰੀਓ ਲੱਗ ਰਿਹਾ ਹੈ ਇੱਕ ਤਾਂ ਮੈਂ ਕਲੀਅਰ ਕੱਟ ਦੇਖ ਰਿਹਾ ਕਿ ਬੀਜੇਪੀ ਦੀ ਸਰਕਾਰ ਨਹੀਂ ਬੰਦੇ ਸਿਆਮ ਯਾਰ ਇੱਕ ਜਿਹੜਾ ਮੈਸੇਜ ਕਲੀਅਰ ਨਾਰਥ ਇੰਡੀਆ ਚ ਬਹੁਤ ਸਟੇਟ ਹੈ ਜਿੱਥੇ 100% ਰਿਜ਼ਲਟ ਸੀ ਜਿੱਥੇ 100% ਰਿਜ਼ਲਟ ਆ ਕਿਤੇ 80% ਰਹਿ ਗਿਆ ਕਿਤੇ 60 ਦੇ ਗਿਆ ਕਿਤੇ 50 ਵੀ ਰਹਿ ਗਿਆ ਸੋ ਜਿੱਥੇ ਨਾਰਥ ਇੰਡੀਆ ਜਿੱਥੇ ਉਹਨਾਂ ਦਾ ਗੱਡ ਸੀ ਸਾਊਥ ਇੰਡੀਆ ਤੇ ਐਨੀਵੇ ਉਹਨਾਂ ਦਾ ਕੋਈ ਗੱਲ ਨਹੀਂ ਸੋ ਜਿੱਥੇ ਉਹਨਾਂ ਦਾ ਗੱਡ ਸੀ ਮਹਾਰਾਸ਼ਟra ਚ ਕੰਪਲੀਟਲੀ ਕ੍ਰੈਸ਼ ਵਾਈਟਡਾਊਨ ਮਹਾਰਾਸ਼ਟra ਵੀ ਵਿਹਾਰਚ ਵੀ ਮੈਸਿਵ ਆਪੋਜੀਸ਼ਨ ਵੇਵ ਜਿਹੜੀ ਇੰਡੀਆ ਦੀ ਵੇਵ ਜਾਂਦੀ ਹੈ ਉਵੇਂ ਦਿੱਲੀ ਹੈ ਉਵੇਂ ਹਰਿਆਣਾ ਤੁਹਾਡੇ ਨਾਲ ਗੁਆੜ ਚਾ ਰਾਜਸਥਾਨ ਰਾਜਸਥਾਨ ਚ ਮੈਨੂੰ ਕੋਈ ਬੀਜੇਪੀ ਦਾ ਕੋਈ ਆਇਆ ਸੀ ਬੰਦਾ ਆਈ ਬੱਠੇ ਕਿਤੇ ਗੱਲਾਂ ਕਰ ਰਿਹਾ ਸੀ ਉਹ ਕਹਿੰਦਾ ਜੀ ਉਹ ਆਪ ਮੰਨੀ ਜਾਂਦੇ ਕਿ 15 ਗੋਣਗੀਆਂ ਸਾਨੂੰ 25 ਚੋਂ 15 ਸੋ ਐ 10-10 ਸਿੱਕ-ਸਿੱਕ ਜ਼ੁਬੇ ਚ ਡਿੱਗਣ ਲੱਗਾ ਕਿੱਥੇ ਸਰਕਾਰ ਬਣੂਗੀ ਐਂ ਸਭ ਤੋਂ ਵੱਡੀ ਪੈਨਿਕ ਦੀ ਗੱਲ ਹੈ ਪ੍ਰਧਾਨ ਮੰਤਰੀ ਦੇ ਭਾਸ਼ਣਾ ਤੋਂ ਪਤਾ ਲੱਗ ਜਾਂਦਾ ਕਿ ਸਰਕਾਰ ਨਹੀਂ ਬਣਦੀ ਜਿਹੜਾ ਉਹ ਇੱਕਦਮ ਅਟੈਕ ਇੱਕ ਕਮਿਊਨਿਟੀ ਤੇ ਲੱਗੇ ਆ ਤੇ ਕਹਿਣ ਲੱਗੇ ਮੰਦਰ ਸੂਤਰ ਖੋਲ ਲੈਣਗੇ ਇਹ 70 ਸਾਲ ਦਾ ਖੋਏ ਨਹੀਂ ਹੁਣ ਕਿੱਥੇ ਖੋਲਣਗੇ ਸਰਪੰਚ ਜੀ ਹੈ ਕਾਂਗਰਸ ਕਾਂਗਰਸ ਨਹੀਂ ਮੈਂ ਖੜੇ ਰੀਜਨਲ ਪਾਰਟੀਆਂ ਰੀਜਨਲ ਪਾਰਟੀਆਂ ਟਾਕਿੰਗ ਅਬਾਊਟ ਪੰਜਾਬ ਦੇ ਹਾਂ ਪੰਜਾਬ ਦੇ ਸੀ ਪੰਜਾਬ ਵਿੱਚ ਇੱਕ ਦੋ ਤਿੰਨ ਗੱਲਾਂ ਮੈਂ ਦੇਖੀਆਂ ਇੱਥੇ ਇੱਕ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗਠਜੋੜ ਬੰਦਨਾ ਹੈ ਉਹਨਾਂ ਨੇ ਦੇਖਿਆ ਇੱਕ ਜਿੱਥੇ ਕਾਂਗਰਸ ਦਾ ਕੈਂਡੀਡੇਟ ਤੰਗਾ ਉੱਥੇ ਵੀ ਕਰਤਾ ਇਹਨਾਂ ਨੇ ਇਹਦਾ ਵੀ ਕੀਤਾ ਤੇ ਉਧਰ ਕਾਂਗਰਸ ਦੂਜੀ ਗੱਲ ਜਿਹੜੀ ਮੈਂ ਦੇਖੀ ਹੈ ਕਾਂਗਰਸ ਆਮ ਆਦਮੀ ਪਾਰਟੀ ਟੁੱਟੂ ਗਈ ਪੰਜਾਬ ਵਿੱਚ ਇਲੈਕਸ਼ਨ ਦੇ ਬਾਅਦ ਭਗਵਾਨ ਤੁਮਾਨ ਐਂਡ ਅਮੇਸ਼ਾ ਆਰ 1 ਤੁਹਾਡੇ ਸਾਹਮਣੇ ਹੈ एग्जांपल ਦੱਸ ਦਿੰਨੇ ਦੋ एग्जांपल ਮੇਰੇ ਕੋਲ ਹੈ ਇੱਕ ਵਿਦ ਕਨਸੈਂਟ ਵਿਦ ਐਗਰੀਮੈਂਟ ਦੂਜਾ ਤੁਸੀਂ ਆ ਬੀਜੇਪੀ ਦੇ ਕੈਂਡੀਡੇਟ ਅਮਰਪਾਲ ਕੋਰ ਇੱਕ ਦਿਨ ਚ ਕਿਵੇਂ ਐਕਸੈਪਟ ਹੋ ਗਿਆ ਬੈਨੀਫਿਟ ਵੀ ਇੱਕ ਦਿਨ ਇੱਕ ਦਿਨ ਚ ਨਾਲੇ ਸਟੇਟਮੈਂਟ ਦਿੱਤੀ ਕੀ ਉਹਦੇ ਮੈਨੀਫੈਸਟ ਵੀ ਉਹ ਯਾਰ ਮੇਰੀ ਗੱਲ ਸੁਣੋ ਤੁਸੀਂ ਕੱਲ ਦਾ ਅਖਬਾਰ ਪੜੋ ਨਿਊਜ਼ ਆਈ ਹੈ ਜਿਹੜੀ ਕੀ ਹੁਣ ਇੱਕਦਮ ਉਹਨਾਂ ਵੀ ਇਹ ਰਹੇ ਉਹਨਾਂ ਨੇ ਗੰਮ ਉਹਨੇ ਪਹਿਲੇ ਕੀ ਕਹਿੰਦੇ ਸੀ ਨਹੀਂ ਅਸੀਂ ਐਕਸੈਪਟ ਕਰਦੇ ਨਹੀਂ ਬਾਗੋਂ ਸਾਹਿਬ ਅਗਰ ਉਹ ਹੈਂਡਲ ਕਰ ਲੈਣ ਤਾਂ ਕਾਊਂਟਰ ਕਰਨ ਲਈ ਆਪਣੀ ਸਟਰੈਟਜੀ ਕਲੀਦਲੇ ਕਾਊਂਟਰ ਕੋਈ ਨਹੀਂ ਆਸੀ ਤਾਂ ਅਸੀਂ ਤਾਂ ਪੰਜਾਬ ਦੀ ਲੜਾਈ ਲੜਦੇ ਆਂ ਪੰਜਾਬ ਦੀ ਗੱਲ ਕਰੀਏ ਸੋ ਅਸੀਂ ਤਾਂ ਪੰਜਾਬ ਵੀ ਕਾਊਂਟਰ ਦੀ ਲੋੜ ਹੀ ਨਹੀਂ ਪੰਜਾਬੀ ਕ੍ਰਾਸ ਪਾਰਟੀ ਲੈਨ ਆਰ ਕਨਵਰਜਿੰਗ ਟੁਵਰਡਸ ਅ ਅਕਾਲੀ ਦਲ ਕਿਉਂਕਿ ਹੁਣ ਬਠਿੰਡੇ ਦੇ ਲੋਕ ਹੈ ਤੁਸੀਂ ਦੇਖ ਲਿਆ 7 ਸਾਲ ਜਿਹੜੇ ਖਰਾਬ ਕਰਤੇ ਨਹੀਂ ਤਾਂ ਬਠਿੰਡਾ ਜਿ ਜੋ ਬਣਿਆ ਅਕਾਲੀ ਦਲ ਦੀ ਸਰਕਾਰ ਚ ਬਣਿਆ ਹਰਸਿਮਰਿੰਦਰ ਕੌਰ ਬਾਦਲ ਨੇ ਐਮਜ਼ ਵਰਗੇ ਸਾਰੀਆਂ ਚੀਜ਼ਾਂ ਲੈ ਕੇ ਆਏ ਹੁਣ 7 ਸਾਲ ਖਰਾਬ ਹੋ ਗਏ ਵਾਈਜ਼ ਦ ਫੀਲਿੰਗ ਬਠਿੰਡਾ ਕੀ ਆਪਾਂ ਡਿਵੈਲਪਮੈਂਟ ਦੀ ਗੱਲ ਕਰੀਏ ਪੰਜਾਬ ਵਿੱਚ ਫੀਲਿੰਗ ਆ ਗਈ ਕਿ ਜੇ ਤਰੱਕੀ ਅਕਾਲੀ ਦਲ ਨੇ ਕਰਾਈ ਹੈ ਆਪਾਂ ਐਕਸਪੈਰੀਮੈਂਟ ਕਰਨਾ ਬੰਦ ਕਰ ਦਿਓ ਸੋ ਜਿਹੜਾ ਐਕਸਪੈਰੀਮੈਂਟ ਸਿਸਟਮ ਪੰਜਾਬ ਦਾ ਨਾ ਉਹ ਹੁਣ ਚੇਂਜ ਹੋ ਰਿਹਾ ਹੁਣ ਪੀਪਲ ਆਰ ਕਮਿਟਿਡ ਟੂ ਦਾ ਪਾਰਟੀ ਵਿਚ ਲੁੱਕਸ ਆਫਟਰ ਦੈਮ ਸੁਖਬੀਰ ਇੱਕ ਕਹਿਣਾ ਸੀਗਾ ਸੁਖ ਬਲਾਸ ਦਾ ਜਿਹੜਾ ਕਿ ਮੈਂ ਕਲਚ ਤੋਂ ਮੈਂ ਪੈਰ ਚੱਕਾਂਗਾ ਜਦ ਜੇਸੀਬੀ ਨਾਲ ਉਹਨੂੰ ਯਾਰ ਉਹ 2.5 ਸਾਲ ਹੋ ਗਏ ਮੈਨੂੰ ਤਾਂ ਕਹਿੰਦਾ 2.5 ਸਾਲ ਆ ਵੀ ਹੋ ਗਏ ਸਾਡੀ ਏਸੀ ਪਸਾਂ ਵੀ ਬੰਦ ਕਰੂਗਾ ਦੂਜਾ ਹੀ ਮੈਂ ਕਿਤੇ ਕਲਚ ਤੇ ਪੇਟ ਉਹਦਾ ਨਾ ਚੱਕਿਆ ਜਾ ਕਿਤੇ ਹੈ ਕਿ ਆਪ ਹੀ ਰਗੜੇ ਜਾਏ ਲੱਭਣਾ ਨਹੀਂ ਆ ਆਦਾ ਸੁਖੀ ਆਫਟਰ ਸਾਹਿਬ ਤੇ ਫੋਟੋ ਨਾ ਰਾਜ ਨਹੀਂ ਆ ਰਹੇ ਤੇ ਦੇ ਨਾਮ ਵੀ ਗੁਰਲੇ ਬਾਰੇ ਬਤਨ ਕਰ ਰਹੇ ਨੇ ਸਾਹਿਬ ਨਾ ਹੀ ਫੋਟੋ ਸਾਹਿਬ ਦੀ ਗੱਲ ਹੈ ਨਾ ਸਾਡੇ ਸੁਪਰੀਮ ਲੀਡਰ ਭੁੰਦਰ ਸਾਹਿਬ ਹੈ ਵਿਚਾਰ ਤੁਹਾਨੂੰ ਦੇਣਗੇ ਪਰ ਮੈਂ ਤੁਹਾਨੂੰ ਇਹ ਕਰਦਾ ਉਹਨਾਂ ਨੂੰ ਪੁੱਛੋ ਆਫਟਰ ਆਫਟਰ ਥੈਂਕ ਯੂ ਮੈਂ ਮੈਂ ਦੋ ਸ਼ਬਦਾਂ ਦੇ ਨਾਮਨੇਸ਼ਨ ਬੋਲੋ ਤੁਹਾਨੂੰ ਤੁਹਾਡਾ ਜਰੂਰੀ ਹੈ ਤੁਹਾਡਾ ਜਰੂਰੀ ਛੋਟਾ ਨਹੀਂ ਲੰਬਾ ਨਹੀਂ ਮੈਂ ਕੀ ਕਹਾਂਗਾ ਅੱਜ ਨਾਮਨੇਸ਼ਨ ਨੋਮੀਨੇਸ਼ਨ ਫਾਈਲ ਕੀਤਾ ਗਿਆ ਇੱਥੇ ਪਹੁੰਚੇ ਹੋ ਫਸਟ ਸੈਕਸ਼ਨ ਕੀ ਤੁਹਾਡਾ ਸਭ ਤੋਂ ਪਹਿਲੇ ਜੀ ਗੁਰੂ ਮਾਤਮਾ ਦਾ ਸੁਚਾਨਾ ਕਰਦੇ ਮੈਂ ਆ ਦਰਵਾਜ਼ਾ ਕਰਦੀਆਂ ਇਲਾਕੇ ਦੇ ਲੋਕਾਂ ਜਿਨ੍ਹਾਂ ਨੇ ਮੈਨੂੰ ਇਸ ਹਲਕੇ ਵਿੱਚ ਆਪਣੀ ਸੇਵਾ ਕਰਨ ਦਾ ਮੌਕਾ ਦਿੱਤਾ ਜਦੋਂ ਆਪਣੀ ਸਰਕਾਰ ਸੀ ਤੁੰਦ ਦੇਹੀ ਦੇ ਨਾਲ ਹਰ ਪਿੰਡ 'ਚ ਹਰ ਵਾਰਡ 'ਚ ਕਈ ਗੇੜੇ ਲਾ ਕੇ ਦਾ ਬਹੁਤ ਕੁਝ ਕੀਤਾ ਨਾ ਭਾਈ ਕਰੋਨਾ ਦੀ ਗ੍ਰਾਂਟਾ ਦੇ ਕੇ ਲੋਕਾਂ ਦੀ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਜਿਵੇਂ ਜਿਵੇਂ ਲੋਕੀ ਦੱਸਦੇ ਸੀ ਉਸ ਤੋਂ ਉਹਨਾਂ ਦੇ ਵਿੱਚ ਬੈਠ ਕੇ ਉਹਨਾਂ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਕੋਸ਼ਿਸ਼ ਕੀਤੀ ਵਿਕਾਸ ਦੇ ਵੱਡੇ ਵੱਡੇ ਕਾਰਜ ਹਰ ਪਿੰਡ ਵਿੱਚ ਤੇ ਉਹਦੇ ਬਾਅਦ ਜਦੋਂ ਆਵਾਜ਼ ਤਾਕਤ ਲੋਕਾਂ ਨੇ ਗੁਜੇ ਪਾਰਟੀਆਂ ਨੂੰ ਦਿੱਤੀ ਫਿਰ ਆਪਣੇ ਪਾਰਲੀਮੈਂਟ ਵਿੱਚ ਜਾ ਕੇ ਆਪਣੇ ਸੂਬੇ ਦੀ ਆਵਾਜ਼ ਆਪਣੇ ਕਿਸਾਨਾਂ ਦੀ ਮਜ਼ਦੂਰਾਂ ਦੀ ਵਪਾਰੀਆਂ ਦੀ ਅਤਾ ਦੀ ਲੜਾਈ ਲੜਨ ਵਾਸਤੇ ਉਥੇ ਬੁਲੰਦ ਆਵਾਜ਼ ਦੇ ਨਾਲ ਨਾ ਕਿਸੇ ਦੇ ਥੱਲੇ ਚੁਕੇ ਨਾ ਕਿਸੇ ਡਿਕਟੇਟਰਸ਼ਿਪ ਸਰਕਾਰ ਤੋਂ ਡਰੇ ਜਿੱਥੇ ਖੜਨਾ ਸੀ ਆਪਣਿਆਂ ਦੇ ਨਾਲ ਡਟ ਕੇ ਖੜੇ ਤੇ ਉਹ ਕਦਮ ਚੱਕੇ ਜਿਦੇ ਨਾਲ ਆਪਣੇ ਸੂਬੇ ਦਾ ਫਾਇਦਾ ਹੋ ਸਕੇ ਤੇ ਆਪਣੇ ਲੋਕਾਂ ਦੇ ਨਾਲ ਖੜਾਂ ਦਾ ਸਾਨੂੰ ਮੌਕਾ ਮਿਲਿਆ ਮੈਂ ਇਸ ਵਾਸਤੇ ਲੋਕਾਂ ਦਾ ਧੰਨਵਾਦ ਕਰਦੀ ਆ ਕਿ ਉਹਨਾਂ ਨੇ ਮੈਨੂੰ ਇਹ ਸੇਵਾ ਕਰਨਾ ਮੌਕਾ ਮੈਡਮ ਬਾਦਲ ਸਾਹਿਬ ਤੁਹਾਨੂੰ ਹਰ ਵਾਰੀ ਤੁਹਾਡੇ ਨਾਲ ਆਉਂਦੇ ਹੁੰਦੇ ਸੀ ਕਿ ਕਵਰੀ ਕੈਂਡੀਡੇਟ ਹੁੰਦੇ ਸੀ ਇਸ ਤਰ੍ਹਾਂ ਕਿੰਨੀ ਕਮੀ ਖੜ ਰਹੀ ਤੁਹਾਨੂੰ ਨਹੀਂ ਬਹੁਤ ਕਮੀ ਤੋਂ ਨਾਲ ਦੀ ਬਹੁਤ ਜਿਆਦਾ ਖਲਦੀ ਹੈ ਜੀ ਅੱਜ ਸਵੇਰੇ ਵੀ ਜਿੱਥੇ ਉਹ ਮੇਰੇ ਨਾਲ ਅਸ਼ੀਰਵਾਦ ਦੇਣ ਵਾਸਤੇ ਨਹੀਂ ਹੈ ਤੇ ਮੇਰੇ ਨਾਲ ਮੇਰੇ ਕਵਰਿੰਗ ਕੈਂਡੀਡੇਟ ਹੁਣ ਨਾਤੇ 'ਚ ਨਹੀਂ ਹੈਗੇ ਆਵੇ ਹਲਕੇ ਜਦ ਮੈਂ ਜਾਣ ਲਿਆ ਤਾਂ ਇੱਕ ਇੱਕ ਕੋਨੇ 'ਚ ਉਹ ਨਜ਼ਰ ਆਂਦੇ ਨੇ ਉਹਨਾਂ ਦੇ ਕੰਮ ਨਜ਼ਰ ਆਂਦੇ ਨੇ ਸੋ ਉਹਨਾਂ ਦੀ ਕਮੀ ਤੋਂ ਬਹੁਤ ਹੁੰਦੀ ਹੈ ਜੀ ਜਿਸ ਤਰੀਕੇ ਦੇ ਨਾਲ ਉਹ ਮੈਨੂੰ ਹੌਸਲਾ ਦਿੰਦੇ ਸੀ ਜਿਸ ਤਰੀਕੇ ਦੇ ਨਾਲ ਭਾਵੇਂ ਉਮਰ ਨਾ ਵੀ ਹੋਏ ਲੇਕਿਨ ਪੂਰਾ ਲੰਮੀ ਹਲਕਾ ਉਹ ਸਾਥ ਕੇ ਦਿੰਦੇ ਸੀ ਸਭ ਤੋਂ ਵੱਡੀ ਲੀਡ ਮੈਨੂੰ ਲਾ ਕੇ ਉੱਥੋਂ ਦਿੰਦੇ ਸੀ ਉਹਨਾਂ ਦੀ ਘਾਟ ਤਾਂ ਹਮੇਸ਼ਾ ਹੀ ਮਹਿਸੂਸ ਹੋਗੀ ਕੋਈ ਹੋਰ ਡਿਕੋਰਿੰਗ ਕੈਂਡੀਡੇਟ ਕੋਈ ਨਹੀਂ ਸਬੀਰ ਜੀ ਠੀਕ ਮੈਡਮ ਕੀ ਲੱਗਦਾ ਹੈ ਕਿ ਲੰਬੀ ਤਿਸਵਰ ਲੀਡ ਹਾਸਲ ਕਰੋਗੇ ਤੁਸੀਂ ਬਿਲਕੁਲ ਕਰਾਂਗੇ ਪਹਿਲੇ ਤੋਂ ਵਾਦ ਕਰਾਂਗੇ ਠੀਕ ਹੈ ਜੀ ਥੈਂਕ ਯੂ ਥੈਂਕ ਯੂ ਆਪ ਦਾ ਬਹੁਤ ਬਹੁਤ کپي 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 کپي